ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੁਪਨਿਆਂ ਦੇ ਘਰ ਵੱਲੋਂ ਇੱਕ ਸਾਰੀ ਸੰਗਤ ਨੂੰ, ਭੈਣਾਂ ਭਰਾਵਾਂ ਨੂੰ ਜ਼ਰੂਰੀ ਸੁਨੇਹਾ ਜੀ ਸਾਡਾ। ਇਹ ਬੇਨਤੀ ਹੈ ਜੀ ਸਾਡੀ ਹੱਥ ਜੋੜ ਕੇ, ਵੀਡੀਓ ਨੂੰ ਸ਼ੇਅਰ ਕਰਿਓ। ਸੀਮੈਂਟ ਦੀ, ਸਰੀਏ ਦੀ, ਰੇਤੇ ਦੀ, ਬਜਰੀ ਦੀ ਜ਼ਰੂਰਤ ਆ ਜੀ। ਸੁਪਨਿਆਂ ਦੇ ਘਰ ਦੀ ਬਿਲਡਿੰਗ ਦਾ ਕੰਮ ਆ ਜਿਹੜਾ ਸਰੀਏ ਬਿਨਾਂ ਵਿੱਚ ਖੜਾ ਵਾ, ਸਰੀਏ ਦੀ ਲੋੜ ਆ। ਤੁਸੀਂ ਪੱਚੀ ਐਮ ਐਮ ਦਾ ਸਰੀਆ, ਵੀਹ ਐਮ ਐਮ ਦਾ ਸਰੀਆ, ਬਾਰਾਂ ਐਮ ਐਮ ਦਾ ਸਰੀਆ ਤੇ ਅੱਠ ਐਮ ਐਮ ਦਾ ਸਰੀਆ ਇਹ ਸਾਡੇ ਤੱਕ ਜ਼ਰੂਰ ਪਹੁੰਚਦਾ ਕਰੋ, ਤਾਂ ਜੋ ਇਹ ਲੈਂਟਰ ਦਾ ਕੰਮ ਆ ਜਿਹੜਾ ਨੇਪਰੇ ਚੜ੍ਹ ਸਕੇ। ਹੁਣ ਆਖਰੀ ਮੰਜ਼ਿਲ ਆ ਜਿਹੜੀ ਇਹ ਪੈਣੀ ਆ ਕਿ ਟੈਂਕੀ ਬਣਨੀ ਆ ਉੱਪਰ, ਤੇ ਉਹ ਬੜੇ ਜ਼ਰੂਰੀ ਕਾਰਜ ਆ। ਜਿੰਨਾ ਟਾਈਮ ਇਹ ਨਹੀਂ ਕੰਪਲੀਟ ਹੁੰਦਾ, ਉਨਾ ਚਿਰ ਸਾਡੀ ਪੂਰੀ ਰਿਹਾਇਸ਼ ਨਹੀਂ ਹੋ ਸਕਦੀ ਵਿੱਚ। ਤੇ ਪਿਛਲੇ ਸੱਤ ਅੱਠ ਸਾਲਾਂ ਦੇ ਵਿੱਚ ਅਸੀਂ ਇਹ ਗੱਲ ਬੜੀ ਨੇੜੇ ਹੋ ਕੇ ਨੋਟ ਕਰਦੇ ਆ। ਸਰਦੀਆਂ ਦੇ ਵਿੱਚ ਤਾਂ ਬਹੁਤ ਸਾਰੇ ਭੈਣ ਭਰਾ ਆਉਂਦੇ ਆ, ਪਰ ਇਹਨਾਂ ਦਿਨਾਂ ਦੇ ਵਿੱਚ ਆਹ ਜਿਹੜਾ ਮਈ, ਜੂਨ, ਜੁਲਾਈ, ਅਗਸਤ, ਚਾਰ ਪੰਜ ਮਹੀਨਿਆਂ 'ਚ ਬਹੁਤ ਦਿੱਕਤ ਆਉਂਦੀ ਹੈ ਸਾਨੂੰ। ਜਿਹੜੇ ਭੈਣ ਭਰਾ ਨਹੀਂ ਆ ਸਕਦੇ, ਉਹ ਸਾਡੇ ਨਾਲ ਐਜ ਏ ਸੇਵਾਦਾਰ ਜੁੜੋ। ਤੁਸੀਂ ਸਾਨੂੰ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ WhatsApp ਕਰ ਦਿਓ, ਅਸੀਂ ਤੁਹਾਨੂੰ ਐਜ ਏ ਸੇਵਾਦਾਰ ਰਜਿਸਟਰਡ ਕਰ ਲਾਂਗੇ। ਤੁਸੀਂ ਅਕਾਊਂਟ ਰਾਹੀਂ ਵੀ ਸੇਵਾ ਕਰ ਸਕਦੇ ਹੋ। ਬਾਕੀ ਜਿਹੜੇ ਭੈਣ ਭਰਾ ਬਾਹਰ ਬੈਠੇ ਆ, ਜੇ ਉਹ ਜੁੜਨਾ ਚਾਹੁੰਦੇ ਆ, ਕਿਉਂਕਿ ਹੁਣ ਪਰਿਵਾਰ ਬਹੁਤ ਵੱਡਾ ਹੋ ਗਿਆ ਜੀ, ਤੇ ਤੁਸੀਂ ਵੀ ਆਪਣੇ ਪਾਸਪੋਰਟ ਦੀ ਫੋਟੋ ਕਾਪੀ ਖਿੱਚ ਕੇ, ਫੋਟੋ ਖਿੱਚ ਕੇ ਸਾਨੂੰ WhatsApp ਕਰ ਦਿਓ, ਈਮੇਲ ਆਈਡੀ ਲਿਖ ਕੇ WhatsApp ਕਰ ਦਿਓ। ਅਸੀਂ ਤੁਹਾਨੂੰ ਐਜ ਏ ਸੇਵਾਦਾਰ ਰਜਿਸਟਰਡ ਕਰਕੇ ਤੁਸੀਂ ਵੀ ਡਾਇਰੈਕਟ ਕੰਟਰੀ ਸਾਡੇ ਨਾਲ ਕਰ ਸਕਦੇ ਹੋ। ਬਹੁਤ ਧੰਨਵਾਦ। ਵੀਡੀਓ ਨੂੰ ਪਲੀਜ਼ ਸ਼ੇਅਰ ਕਰਿਓ, ਤਾਂ ਜੋ ਹੁਣ ਇਸ ਵਾਰ ਦੁੱਧ ਦਾ ਬਿੱਲ ਹੀ ਸਾਡਾ ਸਾਢੇ ਤਿੰਨ ਲੱਖ ਤੋਂ ਵੱਧ ਦੁੱਧ ਦਾ ਬਿੱਲ ਬਣ ਗਿਆ ਜੀ। ਬਿਜਲੀ ਦਾ ਬਿੱਲ ਵੀ ਕਿਵੇਂ ਇਵੇਂ ਸਾਢੇ ਤਿੰਨ ਲੱਖ, ਪੌਣੇ ਚਾਰ ਲੱਖ ਰੁਪਇਆ ਆਇਆ ਵਾ ਜੀ। ਫਿਰ ਹੋਰ ਡੀਜ਼ਲ ਦੇ ਖਰਚੇ ਆ, ਹਸਪਤਾਲ ਦੇ ਦਵਾਈਆਂ ਦੇ ਬਿੱਲ ਆ। ਇਹਨਾਂ ਦਿਨਾਂ ਦੇ ਵਿੱਚ ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ। ਇਸੇ ਕਰਕੇ ਸਾਡੇ ਘਰ ਦੇ ਕੰਮ, ਹੁਣ ਜਨਰੇਟਰ ਪਿੱਛੇ ਜੇ ਮੱਚ ਗਿਆ ਸੀਗਾ, ਉਹਦੇ ਕਰਕੇ ਬਹੁਤ ਔਖੇ ਹੋਏ, ਪਰ ਹੁਣ ਔਖੇ ਸੌਖੇ ਹੋ ਕੇ ਜਨਰੇਟਰ ਤਾਂ ਅਸੀਂ ਲੈ ਲਿਆ ਜੀ, ਇੱਕ ਅੱਧੇ ਦਿਨ 'ਚ ਆ ਜਾਊਗਾ, ਲੱਗ ਜਾਊਗਾ। ਪਰ ਆਹ ਕੰਮ ਆ ਜਿਹੜੇ ਸਾਡੇ ਬਹੁਤ ਜ਼ਰੂਰੀ ਆ, ਸਾਡਾ ਸਹਿਯੋਗ ਦਿਓ ਤਾਂ ਜੋ ਸੁਪਨਿਆਂ ਦੇ ਘਰ ਵਿੱਚ ਸੁਪਨਿਆਂ ਵਰਗਾ ਜੀਵਨ ਆ ਜਿਹੜਾ ਸਾਡਾ ਪਰਿਵਾਰ ਬਤੀਤ ਕਰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।